Phagwara Goraya G T road ਤੇ ਕਾਰ ਅਤੇ ਟਰੱਕ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮ੍ਰਿਤਕ ਦੀ ਪਤਨੀ ਤੇ ਦੋ ਬੱਚੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਮ੍ਰਿਤਕ ਦੀ ਪਤਨੀ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਉਸ ਨੂੰ ਹਾਇਰ ਸੈਂਟਰ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ ਅਤੇ ਦੋਵੇਂ ਬੱਚੇ ਫਗਵਾੜਾ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਮਿਲੀ ਜਾਣਕਾਰੀ ਅਨੁਸਾਰ ਇੱਕੋ ਪਰਿਵਾਰ ਦੇ ਮੈਂਬਰ ਪਤੀ, ਪਤਨੀ ਅਤੇ ਦੋ ਬੱਚੇ ਜੋ ਕਿ ਆਪਣੀ ਕਾਰ ਵਿੱਚ ਸਵਾਰ ਹੋ ਕੇ ਜਲੰਧਰ ਸਾਈਡ ਤੋਂ ਲੁਧਿਆਣਾ ਵੱਲ ਜਾ ਰਹੇ ਸੀ, ਜਦੋਂ ਕਾਰ ਜੀਟੀ ਰੋਡ ਜਮਾਲਪੁਰ ਪਹੁੰਚੀ ਤਾਂ ਕਾਰ ਦੀ ਟਰੱਕ ਨਾਲ ਟੱਕਰ ਹੋ ਗਈ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਇੰਡਸਟਰੀਅਲ ਏਰੀਆ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਚੌਂਕੀ ਇੰਚਾਰਜ ਜਸਵੀਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਵਰਿੰਦਰ ਸਿੰਘ ਵਾਸੀ ਲੁਧਿਆਣਾ ਵਜੋਂ ਹੋਈ ਅਤੇ ਜ਼ਖਮੀ ਔਰਤ ਦੀ ਪਹਿਚਾਣ ਰਾਜਵਿੰਦਰ ਕੌਰ ਵਜੋਂ ਹੋਈ। ਚੌਂਕੀ ਇੰਚਾਰਜ ਦੇ ਦੱਸਣ ਮੁਤਾਬਕ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਵਿੱਚ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਬਿਆਨ ਦਰਜ ਕਰਵਾਏ ਜਾਣਗੇ, ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਰੋਸ਼ਨ ਆ।
ਹਾਂਜੀ ਰੋਸ਼ਨ ਜੀ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ?
ਇਹ ਗੱਡੀ ਪਿੱਛੇ ਆ ਰਿਹਾ ਸੀ, ਇੱਕ ਘੰਟਾ ਕੁ ਹੋਇਆ ਵੱਜੀ ਨੂੰ, ਨੀਂਦਰੇ ਸੀ ਗੱਡੀ, ਅਨਕੰਟਰੋਲ ਹੋ ਕੇ ਬਿਲਕੁਲ ਵਿੱਚ ਵੜ ਗਈ ਗੱਡੀ ਦੇ ਵਿੱਚ।
ਤੇ ਸਾਰੇ ਕੁਝ ਪਤਾ ਚੱਲਿਆ ਕਿੱਥੋਂ ਕਿੱਥੇ ਆ ਰਹੇ ਸੀ?
ਨਹੀਂ, ਹਜੇ ਨਹੀਂ ਪਤਾ, ਹਜੇ ਭੇਜਿਆ ਹਸਪੀਟਲ, ਹਜੇ ਐਂਬੂਲੈਂਸ 'ਤੇ ਭੇਜਿਆ।
ਆਈਡੀਆ ਹਸਪੀਟਲ ਤੇ ਇਹ ਵੱਜੀ ਕਾਹਦੇ 'ਚ ਆ ਜੀ?
ਆਹ ਟਰੱਕ ਦੇ ਪਿੱਛੇ ਵੱਜੀ ਹੈ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਆਇਆ, ਕੀ ਮਾਮਲਾ ਕੀ ਹੈ?
ਸਰ, ਮੇਰੇ ਕੋਲ ਪੇਸ਼ੈਂਟ ਆਏ ਹੈ alleged history of road side accident ਦੇ। ਚਾਰ ਪੇਸ਼ੈਂਟ ਹੈਗੇ ਆ, ਇੱਕ ਬਰੋਡ ਡੈਡ ਹੈ ਉਹਨਾਂ ਵਿੱਚੋਂ ਤੇ ਬਾਕੀ ਤਿੰਨ ਅਹ, ਬਾਕੀ ਤਿੰਨਾਂ ਵਿੱਚੋਂ ਇੱਕ ਸੀਰੀਅਸ ਹੈ ਤੇ ਦੋ ਅੰਡਰ ਆਬਜ਼ਰਵੇਸ਼ਨ ਨੇ।
ਅਤੇ ਸਰ, ਪਤਾ ਚੱਲਿਆ ਕਿ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਸਰ, ਜਿਹੜਾ ਆਪਣਾ ਸਤਨਾਮਪੁਰ I think ਥਾਣੇ ਨੂੰ ਮੈਂ ਪੀਆਈ ਭੇਜੀ ਹੈ।
ਮਾਮਲਾ ਜਿਹੜਾ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ।
ਮੈਂ ਐਸਏ ਜਸਵੀਰ, ਚੌਂਕੀ ਇੰਚਾਰਜ, ਇੰਡਸਟਰੀ ਏਰੀਆ ਫਗਵਾੜਾ। ਸੁਬਾਹ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਕਾਰ ਦਾ ਇੱਕ ਟਰੱਕ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਚਾਰ ਜਾਣੇ ਸਵਾਰ ਸੀਗੇ, ਜੋ ਕਿ ਜਲੰਧਰ ਤੋਂ ਅ, ਲੁਧਿਆਣਾ ਸਾਈਡ ਨੂੰ ਜਾ ਰਹੇ ਸੀਗੇ, ਜਿਨ੍ਹਾਂ ਵਿੱਚ ਇੱਕ ਵਰਿੰਦਰ ਕੁਮਾਰ ਜੋ ਗੱਡੀ ਚਲਾ ਰਿਹਾ ਸੀਗਾ, ਜਿਹਦੀ ਐਕਸੀਡੈਂਟ ਹੋਣ ਨਾਲ ਮੌਕੇ ਤੇ ਮੌਤ ਹੋ ਗਈ ਤੇ ਜਿਹੜੀ ਉਹਦੀ ਵਾਈਫ ਆ ਉਹਨੂੰ ਡੀਐਮਸੀ ਵਾਸਤੇ ਇਲਾਜ ਵਾਸਤੇ ਅ, ਲੁਧਿਆਣਾ ਭੇਜਿਆ ਗਿਆ। ਜਿਹੜੇ ਬੱਚੇ ਆ ਇਹਨਾਂ ਦੇ ਬਿਲਕੁਲ ਠੀਕ ਠਾਕ ਆ ਤੇ ਇਹਨਾਂ ਦੇ ਵਾਰਸਾਂ ਦੀ ਇੰਤਜ਼ਾਰ ਕਰ ਰਹੇ ਆ। ਇਹਨਾਂ ਦੇ ਆਉਣ ਤੇ ਅਗਲੀ ਕਾਰਵਾਈ ਜੋ ਵੀ ਕਾਰਵਾਈ ਅ, ਬਣਦੀ ਹੋਗੀ ਅਮਲ ਚ ਲਿਆਂਦੀ ਜਾਊ।
ਕੁਝ ਪਤਾ ਲੱਗਿਆ ਕਾਹਦੇ ਕਾਹਦੇ ਵਿੱਚ ਐਕਸੀਡੈਂਟ ਹੋਇਆ ਇਹ?
ਇਹ ਟਰੱਕ ਬਾਰੇ ਦੱਸਣ ਦੇ ਜੀ, ਉਹ ਟਰੱਕ ਬਾਰੇ ਹਜੇ ਵੈਰੀਫਾਈ ਨਹੀਂ ਹੋਇਆ, ਪਰ ਫਿਰ ਵੀ ਅਸੀਂ ਟੋਲ ਪਲਾਜ਼ਾ ਤੋਂ ਜਾ ਕੇ ਇਹਦੇ ਬਾਰੇ ਅ, ਟਰੱਕ ਦੀ ਭਾਲ ਕਰ ਰਹੇ ਹਾਂ।
ਕੁਛ ਇਹ ਵੀ ਪਤਾ ਲੱਗਿਆ ਵੀ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀਗੇ ਇਹ?
ਇਹ ਦੋਨੋਂ ਗੱਡੀਆਂ ਅ, ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀਆਂ ਸੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਵਾਰਸਾਂ ਦੇ ਆਉਣ ਤੇ ਬਣਦੀ ਜੋ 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 ਵੀ ਬਣਦੀ ਕਾਰਵਾਈ ਕੀਤੀ ਜਾਊ।
ਤੇ ਸਾਰੇ ਇੱਕੋ ਪਰਿਵਾਰ ਦੇ ਮੈਂਬਰ ਸੀਗੇ ਗੱਡੀ ਦੇ ਵਿੱਚ?
ਬਿਲਕੁਲ ਜੀ, ਇੱਕੋ ਪਰਿਵਾਰ।
ਠੀਕ ਹੈ।